ਇਹ ਤੁਹਾਡਾ ਕਿਹੜਾ ਪਿੰਡ ਹੈ?
ਬੇਅੰਤ ਸਿੰਘ ਜੀ, ਅਲਗੋਂ ਕਲਾਂ ਜੀ।
ਆਹ ਜਿਹੜੀ ਗੋਲੀ ਚੱਲੀ, ਕੀ ਮਾਮਲਾ ਕੀ ਹੈ ਜੀ?
ਇਹ ਸਰ ਮੰਨ ਲਾ ਧਮਕੀਆਂ ਧਮਕੀਆਂ ਸਾਨੂੰ ਅੱਗੇ ਵੀ ਦਿੰਦਾ ਰਹਿੰਦਾ ਹੈ।
ਕਿੱਥੋਂ ਦਾ ਬੰਦਾ ਹੈ?
ਇਹ ਵਲਟੋਹੇ ਦਾ ਜੀ, ਪਿੰਡ ਵਲਟੋਹਾ ਇਹਦਾ ਹੱਲ ਡੱਫੇ ਵੱਜਦੇ।
ਅੱਛਾ, ਕਾਰਨ ਕੀ ਹੈ ਜੀ?
ਇਹ ਜੀ ਜਨਾਬ ਇਸ ਤਰ੍ਹਾਂ ਮਤਲਬ ਭਤੀਜ ਸਾਡੀ ਕੱਢ ਕੇ ਲੈ ਗਿਆ ਸੀ ਅੱਗੇ, ਉਹਦੇ 'ਚ ਅਸੀਂ ਆਪਦੇ ਆ- ਅੰਦਰ ਬਾਹਰ ਅੱਡ ਬਾਹਰ ਆ ਤੇ ਇਹਦਾ ਆਪਣੇ ਦੋਸ਼ ਕੋਈ ਨਹੀਂ ਇਹਦਾ ਕੋਈ ਵੀ।
ਹੂੰ ਹੂੰ। ਤੇ ਤੁਹਾਡੇ ਨਾਲ ਕਾਹਤੋਂ ਲੜਾਈ ਹੋਈ?
ਸਾਡੇ ਨਾਲ ਵੀ ਅਸੀਂ ਠੇਕੇ ਠੂਕੇ ਤੇ ਪੈਲੀ ਵਾਹੁੰਦੇ ਨਾਲ ਕਰਕੇ ਤੇ ਇਹ ਕਰਕੇ ਜੀ।
ਮਤਲਬ ਕਿ ਜਿਹੜੇ ਭਰਾ ਦੀ ਪੈਲੀ ਠੇਕੇ ਤੇ?
ਭਰਾ ਦੀ, ਹਾਂਜੀ, ਪੈਲੀ ਠੇਕੇ ਤੇ ਵਾਹੁੰਦੇ।
ਤੇ ਇਹ ਕੀ ਕਹਿੰਦਾ?
ਇਹ ਆ ਪੈਲੀ ਛਡਾਉਣ ਨੂੰ ਧੱਕੇ ਨਾਲ ਫਿਰਨ ਡਿਆ ਜੀ।
ਤੇ ਆਹ ਗੋਲੀ ਕਿਹਨੇ ਚਲਾਈ? ਉਹਨਾਂ ਹੀ ਚਲਾਈ ਹੈ?
ਗੋਲੀ, ਹਾਂਜੀ, ਗੁਰਦੇਵ ਸਿੰਘ ਪਿੰਡ ਵਲਟੋਹਾ।
ਤੇ ਕਿੰਨਾ ਕੁ ਨੁਕਸਾਨ ਕਿੰਨਾ ਕੀਤਾ?
ਵਾਹ ਜੀ, ਕਾਫੀ ਕੁ ਨੁਕਸਾਨ ਕੀਤਾ, ਮੁੰਡੇ ਨੂੰ ਕੁੱਟਮਾਰ ਕੀਤੀ, ਸੱਟਾਂ ਲਾਈਆਂ।
ਉਹ ਕਿੱਥੇ ਦਾਖਲ?
ਉਹ ਤਰਨ ਤਾਰਨ ਜੀ।
ਤੇ ਆ ਸਾਰਾ ਕੁਝ ਉਹਨਾਂ ਹੀ ਕੀਤਾ ਵਾ?
ਹਾਂਜੀ ਹਾਂਜੀ, ਅਸੀਂ ਜੀ ਭੈਣ ਮੁੰਡਾ ਅੰਦਰ ਵੜਿਆ ਜਦੋਂ ਫਾਇਰ ਕੀਤੇ ਬਾਅਦ ਚ
ਕੀ ਦਰਖਾਸਤ ਦਿੱਤੀ ਇਸ ਸੰਬੰਧੀ?
ਦਿੱਤੀ ਬਟੋ ਚੌਂਕੀ ਥਾਣੇ ਅਲਗੋਂ ਕੋਠੀ।
ਕਿੱਥੇ ਜੀ? ਤੇ ਕਾਰਵਾਈ ਹੋਈ ਅਜੇ ਤੱਕ?
ਨਹੀਂ, ਅਜੇ ਤੱਕ ਨਹੀਂ ਜਨਾਬ।
ਕੀ ਮੰਗ ਕਰਦੇ ਤੁਸੀਂ?
ਅਸੀਂ ਮੰਗ ਕਰਦੇ ਹਾਂ ਸਾਡੀ ਕਾਰਵਾਈ ਹੋਣੀ ਚਾਹੀਦੀ, ਸਖਤ ਤੋਂ ਸਖਤ ਸਜ਼ਾ ਹੋਣਾ ਚਾਹੀਦੀ ਇਹਨੂੰ।
ਕੀ ਨਾ ਭੈਣ ਜੀ ਤੁਹਾਡਾ?
ਸਤਪਾਲ ਕੌਰ।
ਹਾਂਜੀ, ਜਿਹੜੀ ਭੰਨ ਤੋੜ ਹੋਈ ਹੈ, ਗੋਲੀ ਚੱਲੀ, ਕੀ ਮਾਮਲਾ ਕੀ ਹੈ ਜੀ?
ਹਾਂਜੀ, ਇਹੋ ਮਾਮਲਾ ਵੀ ਆ ਪੈਲੀ ਪੁਲੀ ਦਾ ਹੀ ਆ ਵੀ ਅਸੀਂ ਵਾਹੀਏ ਵੀ ਅਸੀਂ ਬੀਜ ਗਏ ਤੇ ਅਸੀਂ ਤੇ ਠੇਕੇ ਤੇ ਲਈ, ਸਾਨੂੰ ਤੇ ਕੋਈ ਨਹੀਂ ਗਾ।
ਕੀ ਮਾਮਲਾ ਕੀ ਹੈ? ਕਿਸ ਤਰ੍ਹਾਂ ਮਤਲਬ ਕਿ ਠੇਕੇ ਤੁਸੀਂ ਕੀ ਤੋਂ ਲਈ?
ਅਸੀਂ ਠੇਕੇ ਤੋਂ ਆਦੇ ਜੇਠ ਜਠਾਣੀ ਆ, ਜੇਠ ਅ, ਜਠਾਣੀ ਤੋਂ ਲਈ।
ਤੇ ਡੱਕ ਦਾ ਕੌਣ ਹੈ?
ਡੱਕ ਦਾ ਗੁਰਦੇਵ ਸਿੰਘ।
ਕਿੱਥੋਂ ਦਾ ਹੈ?
ਇਹ ਵਲਟੋਹੇ ਦਾ।
ਅੱਛਾ, ਤੇ ਆਹ ਕੀ ਗੱਲ ਹੋਈ ਹੈ ਜਿਹੜੀ ਭੰਨ ਤੋੜ ਹੋਈ, ਗੋਲੀ ਚੱਲੀ?
ਇਹ ਭੰਨ ਤੋੜ ਹੋਈ ਹੈ, ਲੜਾਈ ਇਹ ਪਤਾ ਨਹੀਂ ਆ ਹੋ ਗਈ ਆ ਤੇ ਉਹਨੇ ਆਪੇ ਵੱਲੋਂ ਫੋਨ ਲਾਇਆ ਵੀ ਮੈਂ ਆਉਣ ਲੱਗਾ ਘਰੇ, ਤੇ ਮੈਂ ਕਦੋਂ ਆ ਗਿਆ, ਮੈਂ ਭੱਜ ਕੇ ਅੰਦਰ ਵੜ ਗਈ ਡਰਦੀ, ਮੈਂ ਬਾਹਰ ਨਹੀਂ ਮੁੜ ਕੇ ਨਿਕਲੀ, ਕਦੋਂ ਮੁੰਡੇ ਨੂੰ ਕੁੱਟਦੇ ਕੱਟਦੇ ਰਹੇ।
ਮੁੰਡਾ ਤੁਹਾਡਾ?
ਹਾਂਜੀ ਹਾਂ।
ਕੀ ਨਾਂ ਉਹਦਾ?
ਗੁਰਸੇਵਕ ਸਿੰਘ।
ਤੇ ਜ਼ਖਮੀ ਆ ਉਹ?
ਹਾਂਜੀ।
ਕਿੱਥੇ ਆ ਉਹ?
ਤਰਨ ਤਾਰਨ।
ਦਾਖਲ ਵਾ?
ਹਾਂਜੀ, ਦਾਖਲ ਹੈ।
ਤੇ ਕੋਈ ਦਰਖਾਸਤ ਦਿੱਤੀ ਇਸ ਸੰਬੰਧੀ?
ਦਿੱਤੀ ਸੀ ਭਾਜੀ ਕੋਠੀ।
ਤੇ ਕੋਈ ਕਾਰਵਾਈ ਹੋਈ ਹੈ?
ਕਾਰਵਾਈ ਅਜੇ ਨਹੀਂ ਕੋਈ ਕੀਤੀ।
ਤੇ ਗੋਲੀ ਕਿੰਨੀ ਕੁ ਚੱਲੀ ਹੈ?
ਗੋਲੀ ਵਾਹਵਾ ਇਹ ਅੱਠ ਸਾ- ਅ, ਤਿੰਨ ਚਾਰ ਫਾਇਰ ਆਪੇ ਚੱਲਦਾ ਚਲਾਏ ਨੇ, ਦੋ ਤੋਂ ਤਿੰਨ ਫਾਇਰ ਕੀਤੇ।
ਹੁਣ ਕੀ ਮੰਗ ਕਰਦੇ?
ਹੁਣ ਅਸੀਂ ਮੰਗ ਕਰਦੇ ਵੀ ਸਾਨੂੰ ਮਿਲਣੇ ਚਾ ਸਾਫ ਮਿਲਣਾ ਚਾਹੀਦਾ ਸਾਨੂੰ।
ਹਾਂਜੀ ਵੀਰ ਜੀ, ਕੀ ਨਾਮ ਆ ਜੀ ਆਪਣਾ ਤੇ ਕੀ ਕੀ ਗੱਲ ਹੋਈ ਹੈ ਜੀ?
ਵੀਰ ਜੀ, ਮੇਰਾ ਨਾਮ ਗੁਰਸੇਵਕ ਸਿੰਘ ਹੈ ਜੀ।
ਹੂੰ।
ਤੇ ਵੀਰ ਜੀ, ਇੱਦਾਂ ਪੰਜ ਤੋਂ ਛੇ ਲੋਕ ਆਏ ਆ ਤੇ ਮੈਂ ਪੱਠੇ ਪਾਉਣ ਡਿਆ ਸੀ ਘਰੇ। ਪਹਿਲਾਂ ਮੇਰੇ ਡਾਂਗਾ ਡੂੰਗਾ ਮਾਰੀਆਂ, ਦਾਤਰ ਦੂਤਰ ਮਾਰੇ, ਇੱਕ ਇੱਥੇ ਮਾਰਿਆ ਵਾ।
ਅੱਛਾ ਜੀ।
ਹਾਂਜੀ, ਚੀਚੀ ਦੇ ਪਤਾ ਨਹੀਂ ਡਾਂਗ ਡੂੰਗ ਵੱਜੀ ਹੈ, ਉਂਗਲ ਟੁੱਟ ਗਈ ਹੈ।
ਟੁੱਟ ਗਈ ਹੈ ਜੀ?
ਹਾਂਜੀ।
ਹਾਂਜੀ।
ਤੇ ਇੱਧਰ ਆਵੇ, ਇੱਥੇ ਦਾਤਰ ਮਾਰਿਆ ਵਾ।
ਅੱਛਾ ਜੀ।
ਹਾਂਜੀ ਵੀਰ ਜੀ, ਇਹਨਾਂ ਤੋਂ ਤਿੰਨਾਂ ਕੁ ਜਣਿਆਂ ਦੇ ਪਛਾਣਿਆ ਚਿਹਰੇ ਤੇ ਬਾਕੀਆਂ ਨੇ ਮੂੰਹ ਬੱਧੇ ਹੋਏ ਸੀ, ਅਣਪਛਾਤੇ ਸੀ ਤੇ ਬਾਕੀ।
ਅੱਛਾ ਜੀ।
ਤੇ ਇੱਕ ਗੁਰਦੇਵ ਸਿੰਘ ਸੀ, ਇੱਕ ਗੋਪੀ ਸੀ ਤੇ ਇੱਕ ਗੁਰਲਾਲ ਸੀ।
ਅੱਛਾ ਜੀ। ਅੱਛਾ। ਠੀਕ ਹੈ ਜੀ। ਚਿਹਰੇ ਪਛਾਣਦੇ ਹੀ ਵੀਰ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ।
ਹਾਂਜੀ, ਤੇ ਮੈਂ ਬਾਅਦ ਚੋਂ ਭੱਜ ਕੇ ਅੰਦਰ ਵੜ ਗਿਆ ਵਾਂ ਜੀ ਇਹਨਾਂ ਤੋਂ ਛੁੱਟ ਛੱਡ ਕੇ।
ਤੇ ਅੱਛਾ।
ਤੇ ਇਹਨਾਂ ਬਾਅਦ ਚੋਂ ਗੋਲੀਆਂ ਚਲਾਈਆਂ ਨਾ, ਕੰਧਾਂ 'ਤੇ ਗੋਲੀਆਂ ਮਾਰੀਆਂ, ਉਹਦੇ ਕੰਧਾਂ ਦੇ ਨਿਸ਼ਾਨ ਵੀ ਹੈਗੇ ਆ ਤੇ ਪੁਲਿਸ ਮੌਕਾ ਵੀ ਵੇਖ ਕੇ ਗਈ ਹੈ।
ਅੱਛਾ ਜੀ।
ਠੀਕ ਹੈ ਜੀ, ਚਲੋ।
ਹਾਂਜੀ।
ਸਰ, ਇੱਕ ਅਲਗੋਂ ਕਲਾਂ ਦੀਆਂ ਬਾਈਕਾਂ ਨੇ ਬਲਵੰਤ ਸਿੰਘ ਪੱਤੂ ਆ, ਉਹਨਾਂ ਦੇ ਘਰ ਕੁਝ ਵਿਅਕਤੀਆਂ ਨੇ ਆਣ ਕੇ ਗੋਲੀ ਚਲਾਈ ਹੈ ਤੇ ਭੰਨ ਤੋੜ ਕੀਤੀ ਹੈ। ਕੀ ਮਾਮਲਾ ਕੀ ਹੈ ਸਰ?
ਇਹ ਮਾਮਲਾ ਜੀ ਗੁਰਸੇਵਕ ਸਿੰਘ ਸਨ of Balwant Singh ਵਾਸੀ ਬੈਕਾਂ ਅਲਗੋਂ। ਇਹ ਇਲੈਕਸ਼ਨ ਵਾਲੀ ਰਾਤ ਸਾਡੇ ਕੋਲ ਕਰੀਬ ਅੱਠ ਸਾਢੇ ਅੱਠ ਦੇ ਵਿੱਚ ਆਏ ਸੀ ਕਿ ਸਾਡੇ ਘਰ ਗੋਲੀ ਚੱਲੀ ਹੈ। ਮੌਕੇ ਤੇ ਅਸੀਂ ਗਏ ਆ, ਕੋਈ ਇਹੋ ਜਿਹੀ ਗੱਲ ਸਾਹਮਣੇ ਨਹੀਂ ਆਈ। ਬਾਕੀ ਇਸ ਸੰਬੰਧੀ ਤ- ਜੋ ਅਗਲੇ ਬੰਨੇ ਤਫਤੀਸ਼ ਹਾਲਾਤ ਸਾਹਮਣੇ ਆਉਣਗੇ, ਉਹ ਬਣਦੀ ਕਾਰਵਾਈ ਕੀਤੀ ਜਾਏ।
ਉਹ ਕਹਿੰਦੇ ਕਿ ਖੋਲ ਤਾਂ ਪੁਲਿਸ ਲੈ ਕੇ ਗਈ ਇੱਥੋਂ ਸਰ,
ਖੋਲ ਦਿੱਤੇ ਆ, ਹੁਣ ਖੋਲ ਵੇਖਾਂਗੇ।
ਜਾਂਚ ਕਰ।
ਛਿੱਕਾ ਕੋਈ ਮਿਲਿਆ ਨਹੀਂ ਉੱਥੋਂ ਸਾਨੂੰ, ਖੋਲ ਤਾਂ ਦਿੱਤੇ, ਛਿੱਕਾ ਕੋਈ ਮਿਲਿਆ ਨਹੀਂ।
ਇੱਕ
ਬਾਕੀ ਨਿਸ਼ਾਨ ਵੀ ਕੋਈ ਗੋਲੀ ਦਾ ਸਾਹਮਣੇ ਨਹੀਂ ਆਇਆ ਨਾ।
ਕੋਈ ਮੁੰਡਾ ਵੀ ਇੱਕ ਇਹਨਾਂ ਦਾ ਜ਼ਖਮੀ।
ਉਹ ਜ਼ਖਮੀ ਹੈ, ਉਹਨੂੰ ਕਿਹਾ ਸੀ ਜਾ ਕੇ ਹਸਪਤਾਲ ਦਾਖਲ ਹੋ, ਜੋ ਕਾਰਵਾਈ ਬਣਦੀ ਹੋਊਗੀ ਹਾਂ ਕਾਰਵਾਈ ਕਰਦਾ।